ਅੱਜ ਪਿੰਡ ਆਏ ਆਪਾਂ ਭਦੌੜ, ਜ਼ਿਲ੍ਹਾ ਬਰਨਾਲਾ, ਬਾਈ ਗੋਰੇ ਦੇ ਫਾਰਮ 'ਚ। ਬਾਈ ਦਾ ਵਪਾਰ ਦਾ ਕੰਮ ਆ, ਵੱਡਾ ਕੰਮ ਆ ਵਪਾਰ ਦਾ ਬਾਈ ਦਾ। ਬਾਈ ਕੋਲ ਹਰ ਤਰ੍ਹਾਂ ਦੀਆਂ ਗਾਈਆਂ ਤੇ ਮੱਝਾਂ ਮਿਲਦੀਆਂ। ਤੇ ਕਰਦੇ ਬਾਈ ਜੀ ਨਾਲ ਆਪਾਂ ਗੱਲਬਾਤ ਗੋਰੇ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ ਗੋਰੇ?
ਠੀਕ ਆ ਬਾਈ, ਵਧੀਆ।
ਨੰਬਰ ਦੱਸ ਦੇ ਭਰਾ।
ਨੰਬਰ 8728804320 ਵੀਰੇ।
ਦੁਬਾਰਾ ਫਿਰ ਦੱਸ ਦਿਓ।
8728804320 ਵੀਰੇ।
ਹਾਂਜੀ ਬਾਈ, ਦੱਸੋ ਜੀ ਗਾਈਆਂ ਦਾ ਡਿਟੇਲ ਆਪਣੀ ਦੀ।
ਗਾਂ ਵੀਰੇ ਇਹ ਤਾਂ ਡੇਢ ਮਹੀਨੇ ਦੀ ਬਾਕੀ ਹੈ ਜੀ ਗੱਭਣ।
ਅੱਛਾ ਜੀ।
ਡੇਢ ਮਹੀਨਾ ਪਿਆ ਸਾਰਾ।
ਠੀਕ ਹੈ ਜੀ।
ਦੂਜੇ ਸੂਈ, ਪਹਿਲੇ ਸੂਈ ਦੀ ਹੁਣ ਬਾਹਰੋਂ ਚੋਈ ਆ, ਪਰਸੋਂ ਦੇ ਉੱਥੇ 6 ਗਾਂ ਇਕੱਠੀਆਂ ਆਈਆਂ ਸੀ। ਦੂਜੇ ਸੂਈ ਦੀ 20-22 ਕਿਲੋ ਦੁੱਧ ਦਿੱਤਾ ਇਹਨੇ ਜੀ।
ਠੀਕ ਹੈ ਜੀ।
ਹਾਂਜੀ।
ਦਿਖਾ ਦਿਓ ਖੋਲ। ਤੁਸੀਂ ਦੇਖ ਸਕਦੇ ਹੋ, ਡੱਬੀ ਗਾਂ, ਥਣ ਟੌਪ ਦਾ ਲੱਗਿਆ ਮੁੱਠੀ ਵਾਲਾ। ਠੀਕ ਹੈ ਜੀ। ਤੋਰਾ ਤੋਰਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਠੀਕ ਹੈ ਜੀ।
ਥਣ ਥੁਣ ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਹੈ ਇਹਦੀ।
ਹਾਂਜੀ ਹਾਂਜੀ, ਫੇਸ ਕੁਆਲਿਟੀ ਟੌਪ।
ਪਲੀ ਪੁਲੀ ਦੀ ਬਹੁਤ ਕਰਮਾਂ ਦੀ।
ਠੀਕ ਹੈ ਜੀ।
ਚੰਗੇ ਫਾਰਮ ਚ ਆਈਆਂ ਸਾਰੀਆਂ ਜੀ।
ਠੀਕ ਹੈ ਜੀ। ਹਾਂਜੀ ਬਾਈ, ਦਿਖਾਓ ਜੀ ਗਾਂ।
ਇਹ ਵੀਰੇ ਮਹੀਨਾ ਪਿਆ ਬਾਕੀ ਭਾਈ, ਕੋਈ ਇੱਕ ਮਹੀਨਾ 10 ਦਿਨ ਕਹੇ ਤੇ ਕੋਈ, ਪਰ ਇੱਕ ਮਹੀਨਾ ਹੀ ਲਊ ਜਮਾਂ। ਜਿਹੜੇ ਸਾਡਾ ਤਰੀਕਾ ਕੱਲ ਆਪਾਂ ਸਾਰੇ ਗਾਂਆਂ ਟੋਟਲ ਆਪਦੇ ਡਾਕਟਰ ਤੋਂ ਚੈੱਕ ਕਰਾਂਗੇ ਇੱਥੇ।
ਠੀਕ ਹੈ ਜੀ। ਹਾਂਜੀ।
ਉੱਥੋਂ ਵੀ ਕਰਵਾਈਆਂ ਸੀ, ਉੱਥੋਂ ਸਾਡਾ ਮਨ ਜਾ ਨਹੀਂ ਖੜਿਆ, ਜਿਹੜਾ ਆਪਦਾ ਡਾਕਟਰ ਆ।
ਹਾਂਜੀ।
ਸਾਰਿਆਂ ਨੇ ਠੰਡੇ ਟੀਕੇ ਲਾਇਆ ਘਰੇ ਆਉਣ ਸਰ।
ਠੀਕ ਹੈ ਜੀ।
ਇਹ ਮਹੀਨਾ ਹੀ ਲਊ ਮਸਾਂ ਜੀ।
ਠੀਕ ਹੈ ਜੀ।
ਹਾਂਜੀ, ਇਹਨੇ ਵੀ ਪਲੂਣ ਨੇ 22 ਕਿਲੋ ਤਾਂ ਹੁਣ ਦੂਜੇ ਸੂਈ।
ਠੀਕ ਹੈ ਜੀ।
ਹਾਂਜੀ।
ਤੇ ਸਿੰਗਾਂ ਆ ਜੀ ਇਹਦੇ ਨਾ?
ਸਿੰਘ ਹੀ ਜਾਤ ਲਈ ਨੇ ਕਢਾਈ ਕਢੂਈ ਨਹੀਂ, ਬਸ ਕਰਮ ਵਾਲੀ ਚੰਗੀ ਬਹੁਤ ਹੈ ਜਿੰਨੀ ਕਹਦੋ।
ਠੀਕ ਹੈ ਜੀ।
ਸਾਰੇ ਮਾਲ ਨਾਲ ਚੰਗੀ ਮੰਨ ਕੇ ਲਈ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਦਾ ਕੀ ਰੇਟ ਰੂਟ ਆ ਭਰਾ?
ਰੇਟ ਇਹਨਾਂ ਦੇ ਵੀਰੇ ਫੋਨ ਤੇ ਹੋਣਗੇ ਸਾਰੀਆਂ ਦੇ, ਐ ਕਰਕੇ ਨਾ ਹੁਣ ਆਪਣੇ ਕੋਈ ਕਸਟਮਰ ਆਇਆ ਕਰਕੇ ਆਪਾਂ ਕਰ ਨਹੀਂ ਸਕਦੇ ਯਾਰ।
ਠੀਕ ਹੈ ਜੀ।
ਕਈ ਵਾਰ ਕਿਤੇ ਵੇਚਣੇ ਅੰਦਰ ਲਿਆ ਕੇ ਵੱਧ ਘੱਟ ਹੋਏ ਤਾਂ ਫਿਰ ਚੱਕਰ ਪੈ ਜਾਣਾ।
ਹਾਂਜੀ ਹਾਂਜੀ। ਠੀਕ ਹੈ, ਖੋਲ ਕੇ ਦਿਖਾ ਦਿਓ ਜੀ। ਬਾਈ ਜੀ, ਬਾਈ ਕਹਿੰਦਾ ਫੋਨ ਤੇ ਰੇਟ ਦੱਸਾਂਗੇ ਜੀ। ਠੀਕ ਹੈ ਜੀ। ਤੇ ਜੇ ਕਿਸੇ ਦੇ ਫਿੱਟ ਆਈ ਤਾਂ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਦਾ ਫਾਰਮ ਆ ਗੋਰੇ ਦਾ, ਵਪਾਰ ਦਾ ਕੰਮ ਕਰਦਾ। ਠੀਕ ਹੈ ਜੀ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਪਾਈਆਂ। ਠੀਕ ਹੈ ਜੀ, ਤੁਸੀਂ ਬਹੁਤ ਪਿਆਰ ਦਿੱਤਾ, ਇੱਦਾਂ ਹੀ ਪਿਆਰ ਦਿੰਦੇ ਰਹੋ। ਠੀਕ ਹੈ ਜੀ। ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਦੇ ਰਹੋ। ਦੇਖ ਸਕਦੇ ਹੋ ਗਾਂ। ਠੀਕ ਹੈ ਜੀ। ਸਿੰਗ ਤੁਹਾਡੇ ਸਾਹਮਣੇ ਆ, ਥਣ ਲੰਮਾ ਲੱਗਿਆ ਜੀ ਇਹਨੂੰ। ਠੀਕ ਹੈ ਜੀ। ਤੇ ਬਾਈ ਨੇ ਤੁਹਾਨੂੰ
ਦੁੱਧ ਵਾਲੀ 24-25 ਕਿਲੋ ਦੁੱਧ ਵੀਰੇ ਆਰਾਮ ਨਾਲ।
ਹਾਂਜੀ ਹਾਂਜੀ।
ਜੇ ਚੰਗੀ ਬਾਤ ਸਾਹਮਣੇ ਮੈਂ 30 ਨੂੰ ਮੂੰਹ ਮਾਰ ਜੇ ਇਹੋ ਜੀ ਕਰਮ ਵਾਲੀ।
ਠੀਕ ਹੈ ਜੀ, ਠੀਕ ਹੈ।
ਬਣੂ ਬਹੁਤ।
ਹਾਂਜੀ ਹਾਂਜੀ।
ਬਾਕੀ ਜਿਹਨੇ ਪਾਲਣੀ ਆ ਉਹਨੂੰ ਵਧੀਆ, ਇੱਧਰ ਵੀ ਜਿਵੇਂ ਕਿਸੇ ਨੇ ਲੈ ਲਈਆਂ ਜੀ ਵਧੀਆ, ਚਾਰ ਚੂਰ ਹੁਣ ਲੋਕਾਂ ਨੇ ਪਾ ਲਿਆ, ਵਧੀਆ ਰਹਿਣਗੀਆਂ ਜੀ, ਇਹੋ ਜਿਹੀਆਂ ਲੈ ਲੈਣ ਚਾਰ ਪੰਜ, ਚਾਰ ਦਾ ਮੁੱਲ ਕੱਢ ਜਾਣਗੀਆਂ ਜੀ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਅਸੀਂ ਵੀ ਤਈਆਂ ਹੀ ਲਈਆਂ ਵੀ ਖੜੀਆਂ ਆਈਆਂ, ਵਧਣੀਆਂ ਘਟਦੀਆਂ ਤਾਂ ਨਹੀਂ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਤੇ ਹਰ ਵੱਡੀ ਗੱਲ ਤੇ
ਹਾਂਜੀ ਹਾਂਜੀ, ਠੀਕ।
ਸੀਜ਼ਨ ਚੱਲ ਪਿਆ।
ਠੀਕ ਹੈ ਜੀ।
ਇਹ ਤਾਂ ਕਰਮਾਂ ਪੂਰੀਆਂ ਨਹੀਂ ਹੋਇਆ ਕਰਨੀਆਂ।
ਠੀਕ ਹੈ ਜੀ।
ਇੱਕ ਆ ਬੱਚੀ ਹੈ ਛੋਟੀ ਜਿਹੀ ਕੋਈ ਹੋਇਆ ਤਾਂ ਜੀ।
ਠੀਕ ਹੈ ਜੀ।
ਪੰਜਾਬ ਵਾਲੀ ਜਰਸੀ ਇਹਦੇ ਪਰਸੈਂਟ ਕਢਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਫਾਰਮ 'ਚ ਹੀ ਲਈ ਸੀ ਇਹ ਵੀ, ਥਣ ਥੁਣ ਇਹਦੇ ਦੇਖ ਲਓ, ਬਹੁਤ ਚੰਗੀ ਲੱਗੀ।
ਹਾਂਜੀ। ਇਹਦਾ ਕੀ ਰੇਟ ਹੈ ਜੀ?
ਇਹ 5 ਦੀ ਦੇ ਦਾਂਗੇ ਬਸ, ਮੰਗੀ ਕੁਝ ਜਗੇ ਜੇ ਕੋਈ ਹੋਇਆ ਪਾਲਣ ਵਾਲਾ ਬੰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਪੰਜਾਬ ਵਾਲੀ ਫਾਰਮ 'ਚ ਹੋਈ ਜੀ।
ਪੰਜਾਬ ਵਾਲੀ ਜੀ। ਠੀਕ ਹੈ ਜੀ। ਹਾਂਜੀ, ਆਹ ਦੱਸੋ ਜੀ ਗਾਂ ਜੀ।
ਇਹ ਪਏ ਆ 2 ਮਹੀਨੇ ਬਾਕੀ ਜੀ।
ਠੀਕ ਹੈ ਜੀ।
ਵੱਡੇ ਹਾਂ ਦੋ ਲੈ ਜੂ ਇਹ।
ਇਹ ਦੁੱਧ ਦਿੰਦੀ ਹੈ ਜੀ ਹੁਣ, ਹੈ ਕਿ ਨਹੀਂ?
ਨਹੀਂ, ਦੁੱਧ ਹਟ ਗਈ ਜੀ, ਇਹ ਭੁਲੇਖੇ ਨਾਲ ਛੱਡੀ ਦੀ ਉਹਨਾਂ ਦੀ।
ਹਾਂਜੀ।
ਬਾਕੀ ਦੁੱਧ ਇਹਨੇ 28 29 ਕਿਲੋ ਦਿੱਤਾ ਜੀ ਦੂਜੇ ਸੇ, ਹੁਣ ਤੀਜੇ ਸੇ ਸੂ ਗਈ।
ਠੀਕ ਹੈ।
ਹਾਂਜੀ,
ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਆ ਦੇਖੋ ਥਣ ਥੁਣ
ਨਾਮ ਤੁਹਾਨੂੰ ਮੁੱਠੀ ਦਾ ਲੱਗਿਆ ਵਧੀਆ।
ਦੇਖ,
ਠੀਕ ਹੈ।
ਕੱਦ ਵਾਲੀ ਕੋਈ ਛੋਟੀ ਨਹੀਂ ਜੀ, ਆ ਦੇਖੋ ਮੇਰੇ ਬਰਾਬਰ ਹੁੰਦੀ ਹੈ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਖੋਲ ਕੇ ਦਿਖਾ ਦਿਓ ਜੀ।
ਬਹੁਤ ਬਣ ਜੂ ਜਦੋਂ 2 ਮਹੀਨੇ ਚ ਪਿਆ, ਮੋਟੀ ਬਹੁਤ ਹੋ ਜੂ ਜੀ।
ਹਾਂਜੀ ਹਾਂਜੀ। ਬਾਕੀ ਆ
ਇਹ 2 ਦਿਨ ਕਰਕੇ ਆ ਸਫ਼ਰ ਚੋਂਗਾ ਕਰਕੇ ਇਹਨੇ ਖਾਧਾ ਪੀਤਾ ਹੀ ਘੱਟ ਸੀ ਮੈਂ ਡੈਰੀ ਚ ਆਈ ਦੀ ਗਾਂ ਇਹਦੀ ਘੱਟ ਖਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਆਜੇ ਪੁੱਤ, ਆਜੇ ਕਰਨੀ
ਠੀਕ ਹੈ ਜੀ, ਲਿਆਓ ਜੀ। ਫੇਸ ਕੁਆਲਿਟੀ ਦੇ ਕੱਦ ਕੁੱਦ ਸੁੱਖ ਨਾਲ ਵਧੀਆ ਜੀ। ਤੇ ਗਾਂ ਨਸਲ ਦੀ ਹੈ ਪੂਰੀ ਵਧੀਆ ਟੌਪ ਦੀ ਆ। ਕੱਦ ਕੁੱਦ ਤੁਹਾਡੇ ਸਾਹਮਣੇ ਹੈ ਜੀ।
ਤੇ ਜਾਤ ਵਾਲੀ ਗਰਮੀ ਮੰਨ ਜਿਹੜੀ ਮੜੀ ਜੀ।
ਠੀਕ ਹੈ ਜੀ, ਠੀਕ ਹੈ। ਇਹਦਾ ਰੇਟ ਰੂਟ ਵੀਰੇ?
ਇਹ ਦੇ ਦਾਂਗੇ 55,000 ਦੀ ਜੀ।
ਠੀਕ ਹੈ ਜੀ। 55,000 ਦੀ ਬਈ ਰੇਟ ਆ ਬਾਈ ਨੂੰ।
ਹਾਂਜੀ
ਬਾਕੀ ਮਾਨਤਾਨ ਹੋ ਜੂਗਾ ਜੀ।
ਹਾਂ ਜੀ, ਕਰ ਦਾਂਗੇ। 90 95 ਦੇ ਘਰਾਂ ਚ ਜੀ, ਚੰਗੀ ਮੋਟੀ ਕਰਤੀ ਨਹੀਂ, 80 ਤੋਂ ਤਾਂ ਮਰਦੀ ਨਹੀਂ ਜੀ।
ਠੀਕ ਹੈ ਜੀ, ਠੀਕ ਹੈ।
ਵਧੀਆ ਅੱਗੇ ਤੇ ਸੂਵੇ, ਪੂਰਾ ਸੀਜ਼ਨ ਹੋ ਜਾਂਦਾ ਸੁਣਿਆ ਨੇ।
ਠੀਕ ਹੈ ਜੀ।
ਇਹ ਤਾਂ ਸਟਾਰਟ ਹੀ ਹੋਇਆ ਨਾ, ਸੀਜ਼ਨ ਸ਼ੁਰੂ ਹੋਇਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਗਾਂ ਦੀ ਦੱਸੋ ਜੀ।
ਇਹ ਦੂਜੇ ਸੇ ਸੁਣਦੀ ਹੈ ਜੀ, ਬਸ 10 ਕੁ ਲੋ ਐਂਡ ਜੀ ਇਹਦਾ।
ਹਾਂਜੀ। ਠੀਕ ਹੈ ਜੀ।
ਤੇ ਥਣ ਥੂਣ ਬਹੁਤ ਚੰਗੇ ਲੱਗੇ, ਕਰਮਾਂ ਨੂੰ ਕੱਚੀ ਹੈ ਜੀ ਇਹਨੂੰ ਤਾਂ, ਝੋਲੀ ਝੋਲੀ ਬਹੁਤ ਚੰਗੀ ਆ, ਲਾਹੂ ਬਹੁਤ ਹੈ ਜੀ।
ਠੀਕ ਹੈ ਜੀ। ਥਣ ਥਣ ਲੰਮਾ ਥਣ ਜੀ। ਹਾਂਜੀ ਹਾਂਜੀ ਹਾਂਜੀ।
ਇਹ ਥੋੜਾ ਜਿਹਾ ਇੱਧਰਲਾ ਸਾਈਡ ਜੀ ਖਾਲੀ ਕਰਕੇ ਬੱਚੀ ਵੀ ਗਈ ਸਕਦਾ ਜੀ।
ਠੀਕ ਹੈ ਜੀ।
ਇਹ ਹੁਣ ਵੀ ਜਿਵੇਂ ਮਰਜ਼ੀ ਇਹਨੂੰ ਖੜੀ ਰੱਖੋ, ਚੋਈ ਲਓ।
ਠੀਕ ਹੈ ਜੀ, ਠੀਕ ਹੈ। 10 ਕੁ ਦਿਨ ਰਹਿ ਗਏ ਜੀ।
ਹਾਂਜੀ, 10 ਦਿਨ ਲਊ ਜਾਵੇ ਲੱਗੇ ਪੁੜੇ ਤੋੜਨਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਜੇ ਕਿਸੇ ਨੇ ਇੱਧਰ ਮੰਨ ਕੇ ਜੇ ਘਰ ਚੋਣਾ ਲੈਣੀ ਵਧੀਆ ਜੀ।
ਠੀਕ ਹੈ ਜੀ।
ਬਾਕੀ ਇਹ ਰੰਗ ਥੋੜਾ ਜਿਹਾ ਘੱਟ ਮਿਲ ਐਰ ਸਾਈਡ ਤੇ ਆ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਥਣ ਤੋਂ 10 ਕੁ ਦਿਨ ਬਾਈ ਕਹਿੰਦਾ ਰਹਿੰਦੇ ਆ। ਇਹਦਾ ਰੇਟ ਰੂਟ ਭਰਾ ਕੀ ਆ?
ਇਹ 55 ਦੇ ਦਾਂਗੇ ਜੀ, ਇਹ ਵੀ 55 ਦੇ ਦਾਂਗੇ।
55,000 ਦੀ। ਠੀਕ ਹੈ ਜੀ।
ਬਣੂ ਬਹੁਤ ਹੈ, ਜਿੱਡੀ ਆਪ ਉੱਡਾ ਲੈਵਾ ਵੀਰੇ, ਢਿੱਲ ਵਾਲ ਬਹੁਤ ਇਹਦੇ ਵਿੱਚ।
ਠੀਕ ਹੈ ਜੀ, ਠੀਕ। ਠੀਕ ਹੈ। ਹਾਂਜੀ ਬਾਈ ਜੀ, ਇਹਦੀ ਦੱਸੋ ਡਿਟੇਲ।
ਇਹ ਸਾਹੀਵਾਲ ਜਰਸੀ ਹੈ ਜੀ।
ਠੀਕ ਹੈ ਜੀ।
15 ਦਿਨ ਮੰਨ ਕੇ ਚੱਲੋ ਜੀ, ਵੱਧ ਤੋਂ ਵੱਧ, ਘੱਟ ਤਾਂ ਘੱਟ ਲੈ ਜੂ, ਪਰ 15 ਮੰਨ ਕੇ ਚੱਲੋ ਵੀ ਲੈ ਜੂ ਜੀ। ਲੈਵਲ ਨੂੰ ਇਹਦੀ ਕੋਈ ਇਹ ਵੀ ਐ ਨਹੀਂ, ਸਾਊ ਬਹੁਤ ਹੈ, ਜਿਵੇਂ ਮਰਜ਼ੀ ਜੱਫੀਆਂ ਪਾਈ ਚੱਲੋ, ਨਹੀਂ ਆਮ ਲੱਤਾਂ ਮਾਰਦੇ ਹੁੰਦੀਆਂ ਵਿੱਚ ਬਹੁਤ ਜ਼ਿਆਦਾ ਜੀ ਇਹ।
ਠੀਕ। ਹਾਂਜੀ ਹਾਂਜੀ ਠੀਕ ਹੈ ਜੀ।
ਤੇ ਆਹ ਦੇਖੋ ਢਿੱਲ ਬਹੁਤ ਹਲੇ ਵਿੱਚ, ਪੱਕੀ ਰੰਗ ਦੇ, ਰਾਜੀ ਬਹੁਤ ਆ, ਲੱਸੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਦੂਜੇ ਦਿਨ ਸੂਗੀ, 15 ਕਿਲੋ ਜ਼ਰੂਰ ਆਉਣਾ ਜੀ।
ਠੀਕ ਹੈ ਜੀ।
ਦਿੱਤਾ ਵੀ ਪਲਾਉਣੇ ਨੇ ਜੀ।
ਠੀਕ ਹੈ ਜੀ।
ਹਾਂਜੀ, ਆਹ ਦੇਖ ਲਓ ਫੇਸ ਫੂਸ ਬਹੁਤ ਚੰਗਾ।
ਠੀਕ ਹੈ ਜੀ, ਹੋਰ ਲਓ ਬਸ। ਤੇ
ਇਹਦਾ ਮੋਹਰੀਆਂ ਪਾਉਣੀਆਂ ਨਹੀਂ ਗਈਆਂ, ਬਸ ਕੱਲ ਆਈਆਂ ਸੀ।
ਠੀਕ ਹੈ ਜੀ।
ਸਿੰਘ ਸੁੰਗ ਤੁਹਾਡੇ ਸਾਹਮਣੇ ਦਿੰਦੇ ਜੀ, ਠੀਕ ਹੈ। ਬਾਕੀ ਗਾਰ ਲੋਈ ਹੈ ਜੀ, ਠੀਕ ਹੈ ਜੀ। ਤੇ ਕਰਦੇ ਆਪਾਂ ਗੋਰੇ ਬਾਈ ਨਾਲ ਗੱਲ, ਕੀ ਰੇਟ ਆ, ਰੇਟ ਨੂੰ ਵੀ ਬਾਈ ਦੱਸ ਦਿਓ।
ਰੇਟ ਇਹ 52 ਦੇ ਦਾਂਗੇ ਜੀ, ਮੰਗੀ ਕੌਣ ਲੈਣੀ ਜੀ।
ਠੀਕ ਹੈ ਜੀ।
ਬਾਕੀ ਐਂ ਜੀ, ਮੁੱਲ ਕੋਈ ਬਾਹਲਾ ਲੰਮੇ ਚੌੜੇ ਨਹੀਂ ਕਰਦੇ, ਪਹਿਲਾਂ ਹੀ ਤੁਸੀਂ ਦੇਖਿਆ ਆਪਣਾ ਮੁੱਲ ਫਿਕਸ ਹੀ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ।
ਐਵੇਂ ਕਹਿ ਦੇਣਾ 70 ਦੇਣੀ, ਮੁੜ ਕੇ 40 ਦਾ ਫਾਇਦਾ ਕੀ ਹੈ?
ਠੀਕ ਹੈ।
ਬਾਕੀ ਜਿੰਨੇ ਕੀ ਚੀਜ਼ ਆਪਾਂ ਪੈਸੇ ਉਹਨੇ ਮੰਗਦੇ ਬਈ।
ਠੀਕ ਹੈ ਜੀ, ਠੀਕ।
ਐ ਫਿਰ ਇੰਨੀਆਂ ਗਾਂਆਂ ਹੁੰਦੀਆਂ, ਕਿਹਦੇ ਕਿਹਦੇ ਨਾਲ ਮੱਥਾ ਮਾਰੀ ਚੱਲਾਂਗੇ।
ਸਹੀ ਗੱਲ ਹੈ। ਹਾਂਜੀ ਬਾਈ ਜੀ, ਮੱਝ ਝੋਟੀ ਦੀ ਦੱਸੋ ਜੀ।
ਇਹ ਝੋਟੀ ਪਰਸੋਂ ਸੂਈ ਆ ਜੀ, 2 ਘੰਟੇ ਬਾਅਦ ਬੱਚਾ ਮਰ ਗਿਆ ਜੀ।
ਠੀਕ ਹੈ ਜੀ।
ਆ ਹੁਣੀ ਦੁੱਧ ਡੁੱਲਿਆ ਪਿਆ, ਪਹਿਲਾਂ ਸਵੇਰੇ ਸਾਫ਼ ਕਰੀਏ, ਹੁਣ ਫੇਰ ਸਾਫ਼ ਕਰੀਏ ਜੀ ਇਹ।
ਠੀਕ ਹੈ ਜੀ।
ਜਾਣਾ ਸੀ ਬਾਹਰ, ਮੈਂ ਹੱਥ ਨੇ ਕਿ ਵੀ ਲੇਟ ਹੋ ਜਾਣਾ, ਤੂੰ ਤਾਂ ਤਿੰਨ ਵਾਰੀ ਚੋਨੇ ਕੱਲ ਦੇ।
ਹਾਂਜੀ।
ਸੀਲ ਬਹੁਤ ਆ, ਪਰ ਲਾਉਂਦੇ ਸੀ ਟੀਕਾ ਵੀ ਚੱਲ ਕੱਲ ਨੂੰ ਦੁੱਧ ਤੇ ਨਿਚੋੜਤੀ ਜਾਵਾਂ, ਨਿੰਬੂ ਵਾਂਗੂ ਨਿਚੋੜੀ ਪਈ ਹੈ ਜੀ।
ਠੀਕ ਹੈ ਜੀ।
ਜੇ ਕੋਈ ਬੰਦਾ ਤਿਆਰ ਕਰ ਲੂਗਾ ਤਾਂ ਉਹ ਜਿਹੇ ਭਾਅ ਨਾਲ ਦੇ ਦਾਂਗੇ ਹੁਣ।
ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਨਹੀਂ, ਹਫ਼ਤੇ ਨੂੰ ਦੁੱਧ ਤੇ ਆਈ ਜਾਣਾ ਜੀ, ਕਿੱਧਰ ਜਾਊਗੀ, ਸੱਜਰ ਹੈ ਜੀ।
ਠੀਕ ਹੈ ਜੀ।
ਜੇਰ ਜੂਰੇ ਦੀ ਓਕੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ ਦਿੰਦੇ ਕੋਲ?
ਦੁੱਧ ਹੈਗਾ 4-5 ਕਿਲੋ ਹੁਣ ਜੀ, 4 ਕਿਲੋ ਮੰਨ ਕੇ ਚਲੋ ਜੀ। ਕੱਲ ਤੜਕੀ ਮੰਨ ਕੇ ਚੱਲ ਚੋਣ ਲੱਗੇ, ਪਰਸੋਂ ਰਾਤ ਨੂੰ ਸੂਈ ਸੀ।
ਠੀਕ ਹੈ ਜੀ।
ਕੱਲ ਦੀ ਦਿਹਾੜੀ ਸੂਈ ਹੈ, ਚੋਈ ਅੱਜ ਚੋਈ ਹੈ ਜੀ।
ਠੀਕ, ਇਹ ਰੇਟ ਰੂਟ ਭਰਾ?
ਇਹ 50 ਦੇ ਦਾਂਗੇ ਹੁਣ ਜੀ।
ਠੀਕ ਹੈ।
ਹਾਂਜੀ, ਜੇ ਕੋਈ ਸਾਹਮਣਾ ਹੋਇਆ ਵੀਰ, ਸਾਂਭ ਸਕਦਾ ਇਹਨੂੰ।
ਠੀਕ ਹੈ ਜੀ।
ਥਣ ਥੁਣ ਬਹੁਤ ਚੰਗੇ ਜੀ ਬਾਕੀ।
ਠੀਕ ਹੈ ਜੀ।
ਵਧੀਆ ਚੰਗੀ ਆ, ਚੱਲ ਕਿਸੇ ਤੋਕੜਾਂ ਨੂੰ ਚੰਗੀ ਆ, ਲੰਮਾ ਟਾਈਮ ਦੁੱਧ ਦੀ ਜੇ ਕਿਸੇ ਚੋਣੀ ਹੋਈ ਘਰੇ ਜੀ।
ਠੀਕ ਹੈ ਜੀ।
ਬੱਚਾ ਤਾਂ ਆਮ ਵੀ ਆਪਣੇ ਕੋਲ ਮਰੀ ਜਾਂਦਾ ਜੀ, ਅੱਗੇ ਕਿਹੜਾ ਮਰਦਾ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਦੇਖ ਸਕਦੇ ਹੋ ਭਰਾਵੋ ਸਾਰੀਆਂ ਗਾਈਆਂ ਬਾਈ ਦੀਆਂ, ਠੀਕ ਹੈ ਜੀ।
ਹਾਂਜੀ, ਇੱਕ ਮਿੰਟ ਕੱਟਿਓ ਨਾ ਜੀ, 2 ਮਿੰਟ।
हाँ जी भैया, कहाँ से आए आप?
हम गुजरात से आए।
नाम क्या है?
मेरा नाम प्रकाश भाई चौधरी।
ठीक है, कितने टाइम से जानते हैं उनको?
ये सतनाम जी को तो 10 साल से जानते हैं और भूरा भाई को भी 5-6 साल से जानते हैं।
ठीक है, कितना का माल लेके जाते हैं सर?
हम हर साल में आते हैं इधर ये 2-3 बार साल में।
ठीक है।
और 2-3 गाड़ी माल लेके ही जाते हैं सतनाम जी से।
ठीक है, ठीक है। 40 से 50 गाड़ी ले जाते हैं?
हाँ।
गुजरात?
गुजरात।
ठीक है।
ਅੱਜ ਹੀ ਆਏ ਸਵੇਰੇ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ।
ਖਰੀਦ ਕਰਨੀ ਹੈ।
ਠੀਕ ਹੈ।
आज सुबह आए, रात में 4 बजे।
ਠੀਕ। ਠੀਕ ਹੈ ਬਾਈ ਜੀ, ਗੁਜਰਾਤ ਤੋਂ ਆਇਆ ਬਾਈ ਲੈਣ, ਠੀਕ ਹੈ, ਗਾਈਆਂ ਤੇ ਇਹਨਾਂ ਤੋਂ ਲੈ ਕੇ ਆਉਂਦਾ, ਟਰੱਕ ਭਰ ਕੇ ਲੈ ਕੇ ਜਾਂਦੇ ਆ ਗਾਈਆਂ ਦਾ ਤੇ ਬਹੁਤ ਵਧੀਆ ਚੱਲਦਾ ਬਾਈਆਂ ਦਾ ਕੰਮ। ਤੇ ਮਾਲ ਮੂਲ ਜੇ ਕਿਸੇ ਨੂੰ ਚਾਹੀਦਾ ਤਾਂ ਬਾਈ ਨੂੰ ਜ਼ਰੂਰ ਕਨੈਕਟ ਕਰੋ, ਠੀਕ ਹੈ ਜੀ। ਹਾਂਜੀ ਬਾਈ ਜੀ, ਜੇ ਕਿਸੇ ਨੇ ਵੀਡੀਓ ਐਡ ਕਰਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ, ਠੀਕ ਹੈ ਜੀ। ਆਪਣਾ ਨੰਬਰ ਹੈਗਾ 7528000355 ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.